ਸਤਿਨਾਮ ਸ੍ਰੀ ਵਾਹਿਗੁਰੂ ਜੀਓ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ, ਤਿਨਾਂ ਦਾ ਪਾਵਨ ਪਵਿੱਤਰ ਇਤਿਹਾਸ ਆਪਾਂ ਸਾਰੇ ਸੁਣ ਪੜ੍ਹ ਰਹੇ ਹਾਂ। ਭਾਈ ਸ਼ੀਹਾਂ ਉੱਪਲ, ਭਾਈ ਗੱਜਣ ਆਦਿਕ ਪਿਆਰ ਵਾਲੇ ਸਿੱਖ, ਮੱਥੋਂ ਮੁਰਾਰੀ ਦਾ ਪ੍ਰਸੰਗ ਕੱਲ੍ਹ ਦੇ ਸਮੇਂ ਵਿੱਚ ਆਪਾਂ ਸਾਰਿਆਂ ਨੇ ਸਾਂਝਾ ਕੀਤਾ। ਆਓ ਪਾਤਸ਼ਾਹ ਜੀਆਂ ਦਾ ਅੱਗੇ ਇਤਿਹਾਸ ਸਰਵਣ ਕਰੀਏ ਜੀ। ਸਾਰੇ ਰੋਜ਼ਾਨਾ ਦੀ ਤਰ੍ਹਾਂ ਸਤਿਨਾਮ ਵਾਹਿਗੁਰੂ ਜਪੋ ਜੀ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸੋ ਆਓ ਜੀ, ਅੱਗੇ ਪ੍ਰਸੰਗ ਆ ਰਿਹਾ ਹੈ ਭਾਈ ਮਾਲੋ ਤੇ ਭਾਈ ਮੰਗਾ। ਆਵਹੁ ਭੈਣੇ ਗਲ ਮਿਲਹੁ ਅੰਕ ਸਹੇਲੜੀਆ। ਆ ਵੀਣਾ ਸੁਰ ਛੇੜ ਸੁਹਾਵੀ, ਦਿਲ ਨੂੰ ਜੋ ਧੋ ਦੇਵੇ, ਪ੍ਰੇਮ ਮੀਂਡ ਦੀਆਂ ਖਿੱਚਾਂ ਮਾਰੇ, ਝਰਨਾਟਾਂ ਝਰਨੇਵੇ, ਫਰਸ਼ਾਂ ਤੇ ਰੁਲ ਰਹੀਆਂ ਸੁਰਤਾਂ ਚਾ ਆਪਣੇ ਲੜ ਲਾਵੇ, ਲੈ ਉੱਡੇ ਅਰਸ਼ਾਂ ਨੂੰ, ਨਾਲੇ ਚਰਨ ਸ਼ਰਨ ਵਿੱਚ ਮੇਵੇ। ਭਾਈ ਗੁਰਦਾਸ ਸਾਹਿਬ ਜੀ ਲਿਖਦੇ ਹਨ, ਮਾਲੋ ਮੰਗਾ ਸਿੱਖ ਦੋਏ, ਗੁਰਬਾਣੀ ਰਸ ਰਸਕ ਬਿਲਾਸੀ। ਇਹਨਾਂ ਦੇ ਕੀਰਤਨ ਦਾ ਅਸਰ ਭਾਈ ਮਨੀ ਸਿੰਘ ਜੀ ਇਉਂ ਲਿਖਦੇ ਹਨ।
ਭਾਈ ਮਾਲੋ ਪੋਥੀ ਗੁਰੂ ਕੀ ਬਾਣੀ ਦੀ ਕਥਾ ਕਰੇ ਤੇ ਭਾਈ ਮੰਗਾ ਸਨਮੁਖ ਬੈਠ ਕੇ ਸਭ ਇੰਦਰੀਆਂ ਤੇ ਮਨ ਨੂੰ ਸੰਕੋਚ ਕੇ ਸੁਣੇ ਤੇ ਦੋਨੋਂ ਫਿਰ ਮਿਲ ਕੇ ਕੀਰਤਨ ਕਰਨ, ਤਾਂ ਉਹਨਾਂ ਦੀ ਰਸਨਾ ਥੀਂ ਐਸਾ ਸਭ ਸਿੱਖਾਂ ਨੂੰ ਰਸ ਆਵੇ, ਤਾਂ ਜੇ ਕੋਈ ਸੁਣੇ ਸਭ ਪਾਪਾਂ ਦਾ ਤਿਆਗ ਕਰਨ ਤੇ ਧਰਮ ਦੀ ਕਿਰਤ ਕਰਕੇ ਵੰਡ ਖਾਵਨ ਤੇ ਆਏ ਗਏ ਸਾਧਾਂ ਸੰਤਾਂ ਦੀ ਟਹਿਲ ਕਰਨ। ਸਾਰੇ ਦੇਸ਼ ਦਾ ਕਲਿਆਣ ਹੋਇਆ। ਦੇਸ਼ ਦਾ ਮਤਲਬ ਇਲਾਕੇ ਦਾ। ਇਹ ਸੀ ਫਲ ਜੋ ਮਾਲੋ ਤੇ ਮੰਗੋ ਇਹਨਾਂ ਦੀ ਕਥਾ ਤੇ ਕੀਰਤਨ ਨੂੰ ਪੈਂਦਾ ਸੀ। ਸੋ ਕਥਾ ਕੀਰਤਨ ਕਰਨ ਵਾਲੇ ਐਸੇ ਚਾਹੀਏ। ਇਹ ਦੋਵੇਂ ਸੱਜਣ ਸ੍ਰੀ ਗੁਰੂ ਨਾਨਕ ਦੇਵ ਜੀ ਪਾਸ ਆਏ ਸਨ। ਆ ਕੇ ਬੇਨਤੀ ਕੀਤੀ। ਗੁਰੂ ਨਾਨਕ ਪ੍ਰਕਾਸ਼ ਵਿੱਚ ਬਚਨ ਲਿਖਿਆ ਹੈ, ਹਾਥ ਬੰਧ ਅਰਦਾਸ ਬਖਾਨੀ, ਕਰਹੁ ਕਿਰਪਾ ਸਿਰ ਗੁਰ ਗੁਣ ਗੁਣ ਖਾਨੀ। ਨਿਜ ਮੁਖ ਸੋ ਉਪਦੇਸ਼ ਕਰੀਜੈ, ਜਿਹ ਤੇ ਜਨਮ ਮਰਨ ਕਟ ਦੀਜੈ। ਇਹ ਬੇਨਤੀ ਸੁਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਬੋਲੇ, ਭਾਈ ਤਪ ਕਰੋ। ਤਪ ਕੀਤਿਆਂ ਬਿਨਾਂ ਮੈਲ ਨਹੀਂ ਲਹਿੰਦੀ। ਉਹਨਾਂ ਨੇ ਅਦਬ ਨਾਲ ਪੁੱਛਿਆ, ਹੇ ਜਗਤ ਦੇ ਨਿਸਤਾਰਾ ਕਰਨ ਵਾਲੇ ਦਾਤੇ, ਤਪ ਕਰਨ ਦੀ ਜਾਂਚ ਦੱਸੋ, ਕੀਕਣ ਕਰੀਦਾ ਹੈ? ਸ੍ਰੀ ਗੁਰੂ ਜੀ ਬੋਲੇ, ਭਾਈ ਤਪ ਕਈ ਪ੍ਰਕਾਰ ਦਾ ਹੈ, ਤੁਸੀਂ ਸੁਣ ਲਓ ਤੇ ਫਿਰ ਚੁਣ ਲਓ। ਉਹ ਬੋਲੇ, ਕਿਰਪਾ ਕਰੋ ਜੀ। ਤਾਂ ਬਾਬਾ ਜੀ ਬੋਲੇ, ਜਲ ਹੇਵਣਾ, ਅਗਨ ਤਪਣੀ, ਵਰਤ ਰੱਖਣੇ, ਠੰਡ ਗਰਮੀ ਸਹਾਰਨੀ, ਪੁੱਠੇ ਲਟਕਣਾ, ਖੜ੍ਹੇ ਰਹਿਣਾ, ਖਾਨ ਪਾਨ ਕੰਦ ਮੂਲ ਦਾ ਕਰਨਾ, ਬਨਾਂ 'ਚ ਰਹਿਣਾ ਤੇ ਤੀਰਥਾਂ ਤੇ ਭਰਮਣਾ, ਇਹ ਹਨ ਕਠਨ ਤਪ। ਇਹਨਾਂ ਨਾਲ ਮਨ ਅਤੇ ਦੇਹ ਨੂੰ ਮਾਰੀਦਾ ਹੈ। ਦੂਸਰਾ ਹੋਰ ਤਪ ਹੈ ਇੰਦਰੀਆਂ ਨੂੰ ਇਕਾਗਰਤਾ ਦੇ ਸਾਧਨਾਂ ਨਾਲ ਸਿਥਲ ਕਰ ਦੇਣਾ। ਇਸ ਲਈ ਜੋਗ ਦੇ ਕਰਮ ਨੇਤੀ, ਧੋਤੀ, ਨੌਲੀ, ਨਿਉਲੀ ਕਹਿੰਦੇ ਆ ਜਿਸ ਨੂੰ, ਫੇਰ ਪ੍ਰਾਣਾਯਾਮ ਆਦਿਕ ਕਰੀਦੇ ਹਨ। ਇਹਨਾਂ ਲਈ ਸੰਸਾਰ ਤੋਂ ਕੁਝ ਵੱਖਰੇ ਰਹਿਣ ਦੀ ਵੀ ਲੋੜ ਹੈ। ਤੀਸਰਾ ਤਪ ਹੈ ਕਥਾ ਵਿੱਚ, ਕੀਰਤਨ ਵਿੱਚ ਰਹਿਣਾ, ਬਾਣੀ ਪੜ੍ਹਨੀ, ਵਿਚਾਰਨੀ, ਬਾਣੀ ਦਾ ਕੀਰਤਨ ਕਰਨਾ, ਸੁਣਨਾ, ਬਾਣੀ ਵਿੱਚ ਆਏ ਹੋਏ ਹੁਕਮਾਂ ਤੇ ਟੁਰਨਾ। ਸੋ ਪਹਿਲਾ ਤਪ ਬਹੁਤ ਕਠਨ ਹੈ, ਦੂਸਰਾ ਕਠਨ ਹੈ, ਤੀਸਰਾ ਸੁਗਮ ਹੈ। ਸੁਗਮ ਕਹੀਏ ਸੁਖਾਲਾ ਔਰ ਮਿੱਠਾ ਔਰ ਪਿਆਰਾ ਔਰ ਸਵੱਛ, ਸਾਫ਼।
ਉਸ ਦਾ ਫਲ ਸਭ ਤੋਂ ਵਧੇਰੇ ਹੈ। ਤਾਂ ਮਾਲੋ ਨੇ ਅਦਬ ਨਾਲ ਆਖਿਆ, ਸ੍ਰੀ ਮਹਾਰਾਜ ਜੀਓ, ਲੋਕੀ ਤਾਂ ਆਖਦੇ ਹਨ ਕਿ ਜੇਹੀ ਮਿਹਨਤ ਤੇਹਾ ਫਲ, ਜੇਹੀ ਵੱਡੀ ਮਜ਼ਦੂਰੀ ਤੇਹੀ ਵੱਡੀ ਉਸ ਦੀ ਉਜਰਤ। ਤੁਸਾਂ ਬਚਨ ਕੀਤਾ ਹੈ ਕਿ ਵੱਡੀ ਮਿਹਨਤ ਦਾ ਮੁੱਲ ਥੋੜਾ ਤੇ ਥੋੜੀ ਮਿਹਨਤ ਦਾ ਮੁੱਲ ਬਹੁਤਾ। ਇਹ ਗੱਲ ਸਮਝ ਨਹੀਂ ਪਈ, ਕਿਰਪਾ ਕਰਕੇ ਸਮਝਾ ਦਿਓ। ਤਾਂ ਗੁਰੂ ਸਾਹਿਬ ਨੇ ਬਚਨ ਕੀਤਾ, ਦੇਖੋ ਭਾਈ, ਲੱਕੜਹਾਰੇ ਲੱਕੜਾਂ ਲਿਆਉਂਦੇ ਆ ਤੇ ਪਾਂਡੀ ਪੰਡਾਂ ਢੋਂਦੇ ਆ। ਪਾਂਡੀ ਕਹਿੰਦੇ ਆ ਜਿਹੜੇ ਲੋਕਾਂ ਦੀਆਂ ਪੰਡਾਂ ਭਾਰ ਆਦਿਕ ਇੱਕ ਥਾਂ ਤੋਂ ਚੁੱਕ ਕੇ ਦੂਜੇ ਥਾਂ ਤੇ ਲੈ ਕੇ ਜਾਂਦੇ ਆ। ਮਿਹਨਤ ਬਹੁਤੀ ਕਰਦੇ ਆ, ਮਜ਼ਦੂਰੀ ਬਹੁਤ ਘੱਟ ਮਿਲਦੀ ਹੈ। ਦੂਸਰੇ ਲੂਣ ਤੇਲ ਦੀ ਹੱਟੀ ਪਾਉਂਦੇ ਆ, ਉਹਨਾਂ ਦੀ ਮਿਹਨਤ ਲੱਕੜਾਂ ਹਾਰੇ, ਲੱਕੜ ਕੱਟਣ ਵਾਲੇ ਤੇ ਪਾਂਡੀਆਂ ਤੋਂ ਘੱਟ ਹੈ, ਪਰ ਉਹਨਾਂ ਦੇ ਨਾਲੋਂ ਇਹਨਾਂ ਨੂੰ ਖੱਟੀ ਵਧੇਰੇ ਮਿਲਦੀ ਹੈ। ਇਸ ਤਰ੍ਹਾਂ ਬਜਾਜ ਅਤੇ ਸਰਾਫ ਮਜ਼ਦੂਰੀ ਘੱਟ ਕਰਦੇ ਆ, ਨਫਾ ਵਧੇਰੇ ਪਾਉਂਦੇ ਆ। ਤੇ ਜਿਹੜੇ ਜੌਹਰੀ ਆ, ਉਹ ਤਾਂ ਅਤੀ ਘੱਟ ਮਿਹਨਤ ਕਰਦੇ ਆ, ਪਰ ਨਫੇ ਦੀ ਪ੍ਰਾਪਤੀ ਸਭ ਤੋਂ ਵੱਧ ਹੁੰਦੀ ਹੈ। ਤਿਵੇਂ ਹੀ ਇਹ ਤਪ ਸਮਝ ਲਓ, ਇੱਕ ਤਪ ਦਾ ਅਸਰ ਦੇਹ ਤੇ ਹੈ, ਪਰ ਇਸ ਦਾ ਅਸਰ ਮਨ ਤੇ ਬੁੱਧੀ ਉੱਤੇ ਹੁੰਦਾ। ਦੇਹ ਸਿਥਲ ਕਰਨੀ, ਇੰਦਰੇ ਸਿਥਲ ਕਰਨੇ ਕਠਿਨ ਕੰਮ ਹੈ, ਪਰ ਜੇ ਕੋਈ ਵਾਸ਼ਨਾ ਨੂੰ ਰੋਕੇ ਤੇ ਦੇਹ ਇੰਦਰੇ ਇਸ ਦੇ ਮਗਰ ਲਾ ਦੇਵੇ ਤਾਂ ਨਫਾ ਬਹੁਤ ਹੁੰਦਾ ਹੈ। ਸਭ ਤੋਂ ਉੱਤਮ ਮਨ ਦਾ ਵਸੀਕਾਰ ਕਰਨਾ ਹੈ, ਤਿਸ ਪਰ ਨਿਰੰਕਾਰ ਦੀ ਭਗਤੀ ਉਪਾਸ਼ਨਾ ਦ੍ਰਿੜ ਕਰਨੀ ਹੈ। ਇਸੇ ਕਰਕੇ ਤੁਸੀਂ ਬਾਣੀ ਪੜ੍ਹੋ, ਬਾਣੀ ਵਿਚਾਰੋ, ਬਾਣੀ ਦਾ ਕੀਰਤਨ ਕਰੋ ਅਤੇ ਜੋ ਬਾਣੀ ਕਹਿੰਦੀ ਹੈ ਉਸ ਨੂੰ ਕਮਾਓ। ਤੁਹਾਡੇ ਮਨ ਤੋਂ ਮੈਲ ਛੇਤੀ ਉਤਰੇਗੀ, ਤੁਸੀਂ ਭਲੇ ਹੋ ਜਾਓਗੇ ਤੇ ਭਲਿਆਈ ਕਰੋਗੇ। ਫੇਰ ਸਿਰ ਭਲਿਆਈਆਂ ਦੇ ਭਲਿਆਈ ਪ੍ਰੇਮਾ ਭਗਤੀ ਉਪਜੇਗੀ। ਵੀ ਸਭ ਤੋਂ ਵੱਡੀ ਭਲਿਆਈ ਹੈ ਜਿਹੜੀ, ਉਹ ਪ੍ਰੇਮਾ ਭਗਤੀ ਹੈ, ਉਹ ਫੇਰ ਉਪਜੇਗੀ। ਉਹ ਮੇਲ ਲਏਗੀ ਸੁਗਮ ਹੀ ਸੰਸਾਰ ਦੇ ਮਾਲਕ ਨਾਲ। ਸੁਗਮ ਕਹੀਏ ਸੁਖਾਲਿਆਂ, ਪ੍ਰੇਮਾ ਭਗਤੀ ਸੌਖਿਆਂ ਹੀ ਸੰਸਾਰ ਦੇ ਮਾਲਕ ਨਾਲ ਮੇਲ ਲਏਗੀ। ਜਿਵੇਂ ਕਲਗੀਧਰ ਜੀਆਂ ਦਾ ਬਚਨ ਆਉਂਦਾ ਹੈ, ਸਾਚ ਕਹੋ ਸੁਣ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਇਸ ਤਰ੍ਹਾਂ ਸਤਿਗੁਰ ਦਾ ਉਪਦੇਸ਼ ਸੁਣ ਕੇ ਭਾਈ ਮਾਲੋ ਤੇ ਭਾਈ ਮੰਗਾ ਲੱਗ ਪਏ ਵਸ। ਤੇ ਇੱਥੇ ਅੱਪੜੇ ਕਿ ਉਹਨਾਂ ਦਾ ਆਪਣਾ ਵੀ ਉਧਾਰ ਹੋਇਆ ਤੇ ਉਹਨਾਂ ਨੇ ਦੂਸਰਿਆਂ ਦਾ ਵੀ ਕਲਿਆਣ ਕੀਤਾ। ਜਿਵੇਂ ਸ੍ਰੀ ਗੁਰੂ ਨਾਨਕ ਪ੍ਰਕਾਸ਼ ਵਿੱਚ ਬਚਨ ਹਨ, ਤਿਨ ਕੇ ਸਦਨ ਦੇਸ ਜਿਹ ਮਾਹੀ, ਭਾ ਉਧਾਰ ਬਹੁ ਨਰਨ ਤਹਾਹੀ। ਬਹੁਤਿਆਂ ਦਾ ਉਧਾਰ ਉਹਨਾਂ ਨੇ ਕੀਤਾ। ਇੱਕ ਤਾਂ ਗੁਰੂ ਨਾਨਕ ਦੀ ਮਿਹਰ ਇਹਨਾਂ ਤੇ ਹੋ ਗਈ, ਦੂਜੇ ਉਹਨਾਂ ਨੇ ਬਚਨ ਮੰਨ ਕੇ ਅਮਲ ਕੀਤਾ। ਅਮਲ ਕੀ ਸੀ? ਬਾਣੀ ਦਾ ਅਭਿਆਸ, ਨਿਤ ਪ੍ਰਤੀ ਬਾਣੀ ਪੜ੍ਹਨੀ ਤੇ ਵਿਚਾਰਨੀ। ਹੁਣ ਪਾਠਕ ਜੀ, ਤੁਸੀਂ ਵੀ ਇਕਾਂਤ ਬੈਠ ਕੇ ਪਾਠ ਕਰਿਆ ਕਰੋ ਤੇ ਉਸ ਨੂੰ ਵਿਚਾਰਿਆ ਕਰੋ। ਫਿਰ ਬਾਣੀ ਜੋ ਕਹਿੰਦੀ ਆ, ਉਹਦੇ ਤੇ ਅਮਲ ਕਰਿਆ ਕਰੋ। ਬਾਣੀ ਕਹਿੰਦੀ ਹੈ, ਦੇਹ ਨੂੰ ਮਾੜਿਆਂ ਕਰਮਾਂ ਤੋਂ ਬੰਨ੍ਹ ਕੇ ਰੱਖੋ। ਬਚਨ ਆਉਂਦਾ ਨਾ, ਮੰਦਾ ਮੂਲ ਨਾ ਕੀਚਈ, ਦੇ ਲੰਮੀ ਨਦਰ ਨਿਹਾਲੀਐ। ਤਾਂ ਬਾਣੀ ਕਹਿੰਦੀ ਹੈ, ਜੇ ਮਨ ਧਾਵੇ ਤਾਂ ਵਰਜੋ, ਜਿਵੇਂ ਬਚਨ ਆਉਂਦਾ, ਘਰ ਰਹੋ ਰੇ ਮਨ ਮੁਗਧ ਇਆਨੇ, RAM ਜਪਹੁ ਅੰਤਰਗਤ ਧਿਆਨੇ। ਲਾਲਚ ਛੋੜ ਰਚੋ ਅਪਰੰਪਰ, ਇਉ ਪਾਵਹੁ ਮੁਕਤ ਦੁਆਰਾ ਹੇ। ਜੇ ਫੇਰ ਧਾਵੇ ਤਾਂ ਫੇਰ ਵਰਜ ਕੇ ਰੱਖੋ। ਵਰਜਦਿਆਂ ਵਰਜਦਿਆਂ ਤੁਹਾਡੇ ਵਰਜਣ ਦੀ ਤਾਕਤ ਵੱਧ ਜਾਏਗੀ ਤੇ ਮਨ ਵਸ ਹੋ ਜਾਏਗਾ। ਜਦ ਮਨ ਵਸ ਹੋ ਗਿਆ, ਇੰਦਰੇ ਆਪੇ ਧਾ ਕੇ ਆਪਣੇ ਭੋਗਾਂ ਕੋਲ ਨਹੀਂ ਜਾਣਗੇ। ਫਿਰ ਇੰਦਰੇ ਵਸ ਹੋ ਗਏ, ਸਰੀਰ ਵਸ ਹੋ ਗਿਆ, ਫਿਰ ਇਸ ਸਰੀਰ ਨੂੰ ਦੁੱਖ ਦੇਣ ਦੀ ਕੀ ਲੋੜ ਹੈ? ਮਨੁੱਖ ਦਾ ਵੱਡਾ ਦੁੱਖ ਇਹ ਹੈ ਕਿ ਮਨ ਧਾਉਂਦਾ ਹੈ ਤੇ ਖਿੰਡਦਾ ਹੈ। ਹੁਣ ਜਦ ਬਾਣੀ ਦਾ ਦੂਸਰਾ ਹੁਕਮ ਮੰਨੋ, ਮਤਲਬ ਨਾਮ ਜਪੋ, ਤਾਂ ਇਹ ਦੁੱਖ ਵੀ ਦੂਰ ਹੁੰਦਾ ਹੈ। ਇਸ ਦੇ ਦੋ ਪੱਖ ਹਨ, ਇਸ ਦੇ ਦੋ ਪੱਖ ਹਨ। ਇੱਕ ਤਾਂ ਬਾਣੀ ਦਾ ਪਾਠ ਆਪਣੇ ਕਲਿਆਣ ਲਈ ਕਰਨਾ, ਬਾਣੀ ਵਾਸ਼ਨਾ ਨੂੰ ਰੋਕਣ ਵਿੱਚ ਤੇ ਵਸ ਕਰਨ ਵਿੱਚ ਲਾਵੇਗੀ। ਬਚਨ ਆਉਂਦਾ ਹੈ, ਗੁਰਬਾਣੀ ਸੁਣ ਮੈਲ ਗਵਾਏ। ਗੁਰਬਾਣੀ ਨੂੰ ਸੁਣੀਏ, ਪੜ੍ਹੀਏ, ਮਨ ਵਸ ਵਿੱਚ ਆਉਂਦਾ ਹੈ, ਮੈਲ ਲਹਿੰਦੀ ਹੈ। ਬਾਣੀ ਸਿਫਤ ਤੇ ਸਲਾਹ ਨਾਲ ਤੁਹਾਡੇ ਅੰਦਰ ਵਾਹਿਗੁਰੂ ਦਾ ਪ੍ਰੇਮ ਪੈਦਾ ਕਰੇਗੀ। ਜਿਵੇਂ ਜਪਜੀ ਸਾਹਿਬ ਦਾ ਬਚਨ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ।
ਪਰਮੇਸ਼ਰ ਨਾਲ ਪ੍ਰੇਮ ਦੀ ਰੰਗਣ ਉਪਜੇਗੀ। ਦੂਸਰੇ ਵਾਹਿਗੁਰੂ ਨਾਮ ਦਾ ਜਪਣਾ, ਪਰ ਇਹ ਮਨੋਰਥ ਧਾਰ ਕੇ ਜਪਣਾ ਕਿ ਇਹ ਨਾਮ ਸਾਈਂ ਮਾਲਕ ਦਾ ਲਖਾਇਕ ਹੈ। ਇਸ ਨਾਲ ਸਾਡੇ ਅੰਦਰ ਮਾਲਕ ਦੀ ਯਾਦ ਨੇ ਵਸਣਾ। ਜਦੋਂ ਯਾਦ ਪੱਕ ਜਾਏਗੀ, ਤਦੋਂ ਸਾਈਂ ਤੇ ਸਾਡੇ ਵਿੱਚੋਂ ਭੁੱਲ ਦੀ ਵਿੱਥ ਕੱਟ ਜਾਏਗੀ। ਫਿਰ ਵਾਹਿਗੁਰੂ ਦੀ ਪਵਿੱਤਰਤਾ ਤੇ ਉਸ ਦੇ ਉੱਚ ਗੁਣ, ਪ੍ਰੇਮ ਆਦਿਕ ਸਾਡੇ ਅੰਦਰ ਪ੍ਰਵੇਸ਼ ਕਰਨਗੇ। ਇੱਥੋਂ ਤਾਈਂ ਕਿ ਸਾਈਂ ਸਾਡੇ ਵਿੱਚ ਪ੍ਰਤੀਬਿੰਬਤ ਹੋ ਜਾਵੇਗਾ। ਦੇਖੋ, ਜੋ ਕੁਛ ਕੋਈ ਚਿਤਵੇ, ਉਹੀ ਕੁਛ ਹੋ ਜਾਂਦਾ ਹੈ। ਚੋਰ ਪਹਿਲਾਂ ਚੋਰੀ ਚਿਤਵਦਾ ਹੈ, ਤਾਂ ਚੋਰੀ ਦਾ ਅਮਲ ਕਰਦਾ ਹੈ। ਅਮਲ ਕਰਕੇ ਉਹ ਚੋਰ ਰੂਪ ਬਣ ਜਾਂਦਾ ਹੈ। ਤਿਵੇਂ ਗੁਣ ਦੇ ਸਾਗਰ, ਪ੍ਰੇਮ ਦੇ ਸਮੁੰਦਰ ਵਾਹਿਗੁਰੂ ਜੀ ਦਾ ਚਿੰਤਨ ਆਪਣਾ ਉੱਤਮ ਅਸਰ ਕਰਦਾ ਹੈ। ਪਹਿਲਾਂ ਬਾਣੀ ਨਾਲ ਪ੍ਰੇਮ ਪਾਇਆ ਤਾਂ ਬਾਣੀ ਨੇ ਮਨ ਵਿੱਚ ਪਿਆਰ ਪੈਦਾ ਕੀਤਾ। ਇਸ ਚਾਅ ਤੋਂ ਬਾਣੀ ਨੇ ਨਾਮ ਦਾ ਰਸਤਾ ਦਿੱਤਾ। ਨਾਮ ਯਾਦ ਬਣ ਗਿਆ। ਯਾਦ ਪ੍ਰੇਮ ਦਾ ਇੱਕ ਰੂਪ ਹੈ। ਪ੍ਰੇਮ ਹੀ ਮੇਲਣਹਾਰ ਹੈ। ਇੱਟਾਂ ਨੂੰ ਚੂਨਾ ਜੋੜਦਾ ਹੈ, ਲੱਕੜੀ ਨੂੰ ਸਰੇਸ਼ ਜੋੜਦੀ ਹੈ। ਜਿਵੇਂ ਅੱਜ ਕੱਲ੍ਹ ਫੈਵੀਕੋਲ ਆ, ਪਹਿਲਾਂ ਸਰੇਸ਼ ਹੁੰਦੀ ਸੀ। ਰੂਹ ਨੂੰ ਰੂਹ ਨਾਲ ਜੋੜਨ ਵਾਲਾ ਮਸਾਲਾ ਪ੍ਰੇਮ ਹੈ। ਹਾਂ, ਪ੍ਰੇਮ ਹੈ ਉਹ ਜੋੜਨਹਾਰ ਸੱਤਿਆ, ਜੋ ਜੀਵ ਰੂਪੀ ਰੂਹ ਨੂੰ ਪਰਮਾਤਮਾ ਰੂਪੀ ਮਹਾਨ ਰੂਹ ਨਾਲ ਜੋੜਦਾ ਹੈ। ਸਾਡੇ ਸਤਿਗੁਰਾਂ ਨੇ ਸਭ ਤੋਂ ਉੱਤਮ ਮਾਰਗ ਰੱਖਿਆ ਹੈ ਬਿਸਮਾਦ ਦਾ। ਜਪਜੀ ਸਾਹਿਬ ਵਿੱਚ ਸਾਰੇ ਤਰੀਕੇ ਸਚਿਆਰ ਹੋਣ ਦੇ ਖੰਡ ਕੇ ਸਤਿਗੁਰਾਂ ਨੇ ਆਪਣਾ ਤਰੀਕਾ ਦੱਸਿਆ ਸੀ, ਹੁਕਮ ਰਜਾਈ ਚੱਲਣਾ। ਤੇ ਹੁਕਮ ਰਜਾਈ ਚੱਲਣ ਦਾ ਗੁਰਬਾਣੀ 'ਚ ਤਰੀਕਾ ਹੈ, ਸਿਫਤ ਸਲਾਹਣ ਤੇਰਾ ਹੁਕਮ ਰਜਾਈ। ਵਾਹਿਗੁਰੂ ਦੀ ਸਿਫਤ ਕਰੀਏ, ਉਹਦੇ ਹੁਕਮ ਵਿੱਚ, ਉਹਦੀ ਰਜ਼ਾ ਵਿੱਚ ਰਹਿਣ ਦਾ ਇੱਕ ਤਰੀਕਾ ਹੈ। ਤੇ ਸਿਫਤ ਸਲਾਹ ਲੈ ਜਾਂਦਾ ਬਿਸਮਾਦ ਵਿੱਚ, ਤੇ ਬਿਸਮਾਦ ਲੈ ਜਾਂਦਾ ਉਹਦੀ ਰਜ਼ਾ ਵਿੱਚ। ਇਹ ਹੈ ਪ੍ਰੇਮ ਦੀ ਅਵਧੀ, ਪ੍ਰੇਮ ਦੀ ਅਵਧੀ। ਬਿਸਮਾਦ ਦਾ ਸਾਧਨ ਹੈ ਸਿਫਤ ਸਲਾਹ। ਬਚਨ ਆਸਾ ਜੀ ਦੀ ਵਾਰ, ਬਿਸਮਾਦ ਸਿਫਤ, ਬਿਸਮਾਦ ਸਾਲਾਹ। ਸਾਡੇ ਸ੍ਰੀ ਗੁਰੂ ਜੀ ਫਰਮਾਉਂਦੇ ਆ, ਜਿਸਨੋ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ।
ਫਿਰ ਹੁਕਮ ਹੈ, ਨਾਨਕ ਸਿਫਤ ਸਲਾਹ ਕਰ ਪ੍ਰਭ ਕਾ ਜੈਕਾਰ। ਵਾਹਿਗੁਰੂ ਜੀ ਦੀ ਸਿਫਤ ਸਲਾਹ ਨਾਲ ਮੈਲ ਦੂਰ ਹੋ ਜਾਂਦੀ ਹੈ। ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਸੋ ਹੁਕਮ ਹੈ, ਸੁਨਤ ਕਮਾਵਤ ਹੋਤ ਉਧਾਰ। ਪਰ ਜੇ ਸੁਣਿਆ ਤੇ ਕਮਾਇਆ ਨਾ, ਪੜ੍ਹਿਆ ਤੇ ਕਮਾਇਆ ਨਾ, ਵੀ ਸੁਣ ਵੀ ਲਿਆ, ਪੜ੍ਹ ਵੀ ਲਿਆ, ਕਮਾਇਆ ਨਾ, ਤਾਂ ਕੀ ਬਣੇਗਾ? ਬਾਬਾ ਜੀ ਦਾ ਹੁਕਮ ਹੈ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਭਾਈ ਮਾਲੋ, ਭਾਈ ਮੰਗੋ, ਇਹਨਾਂ ਦਾ ਜੋ ਰਤਾ ਭੋਰਾ ਜੀਵਨ ਦਾ ਇਤਿਹਾਸ ਵਿੱਚੋਂ ਪਤਾ ਲੱਗਦਾ ਹੈ, ਲਿਖਿਆ ਮਿਲਦਾ ਹੈ, ਉੱਥੋਂ ਪਤਾ ਲੱਗਿਆ ਕਿ ਸਤਿਗੁਰੂ ਨੇ ਉਹਨਾਂ ਨੂੰ ਕਠਿਨ ਮਾਰਗ ਹਠ ਜੋਗ ਦੇ ਤੇ ਹੋਰ ਤਰ੍ਹਾਂ ਦੇ ਸਾਰੇ ਸੁਣਾਏ ਆ, ਤੇ ਫਿਰ ਸੁਖਾਲਾ ਰਾਹ ਦੱਸਿਆ ਸਿਫਤ ਸਲਾਹ ਦਾ। ਇਹ ਦੱਸ ਕੇ ਉਹਨਾਂ ਨੂੰ ਅਮਲੀ ਤੌਰ ਤੇ ਹਉਮੈ ਨੂੰ ਜਿੱਤਣ ਦਾ ਰਾਹ ਦੱਸਿਆ। ਹਉਮੈ ਅਮਲੀ ਰੂਪ ਅਰਥਾਤ ਸਾਡੇ ਕਰਤੱਵਾਂ ਵਿੱਚ ਆਪਣੇ ਆਪ ਨੂੰ ਖੁਦਗਰਜੀ ਵਿੱਚ ਪ੍ਰਗਟ ਕਰਦੀ ਹੈ। ਜਗਤ ਵਿੱਚ ਵਰਤੋਂ ਹੋਣੀ ਖੁਦਗਰਜੀ ਦੀ, ਆਪਾ ਹੀ ਲੋਚਣਾ ਤੇ ਦੂਸਰਿਆਂ ਨਾਲ ਵਿਤਕਰਾ ਕਰਨਾ, ਇਹ ਹਉਮੈ ਵਰਤੋਂ ਵਿੱਚ ਪ੍ਰਗਟ ਹੁੰਦੀ ਹੈ। ਭਾਈ ਮਾਲੋ, ਭਾਈ ਮੰਗਾ, ਇਹਨਾਂ ਦੀ ਬਾਬਤ ਲਿਖਿਆ ਹੈ ਕਿ ਸਤਿਗੁਰ ਦੇ ਫਰਮਾਉਣ ਮੂਜਬ ਉਹ ਮਾਲੋ ਤੇ ਮੰਗੋ ਧਰਮ ਦੀ ਕਿਰਤ ਕਰਕੇ ਫਿਰ ਵੰਡਣ ਖਾਵਣ, ਇਸ ਨਾਲ ਵਰਤੋਂ ਵਿੱਚ ਵਰਤ ਰਹੀ ਹਉਮੈ ਦੀ ਨਿਵਰਤੀ ਹੋਵੇ। ਜਦੋਂ ਵੰਡ ਕੇ ਖਾਈਦਾ ਫਿਰ ਹਉਮੈ ਦੀ ਨਿਵਰਤੀ ਹੁੰਦੀ ਆ ਸੰਗਤ ਜੀ। ਵੰਡ ਕੇ ਖਾਧੇ ਬਗੈਰ ਹਉਮੈ ਦੀ ਨਿਵਰਤੀ ਨਹੀਂ ਹੁੰਦੀ। ਫਿਰ ਦੂਜ ਘਟਦੀ ਹੈ, ਜੋ ਘਟਦੀ ਗਈ, ਫਿਰ ਜੋ ਨਾਮ ਜਪੀਦਾ ਉਸ ਨਾਲ ਅੰਦਰ ਦੀ ਹਉਮੈ ਕੱਟੀ ਜਾਂਦੀ ਹੈ, ਜੋ ਇਹਦੀ ਮੂਲ ਹੈ। ਦੂਜੀ ਗੱਲ ਜੋ ਸਤਿਗੁਰੂ ਨੇ ਉਹਨਾਂ ਨੂੰ ਸਿਖਾਈ ਸੀ, ਉਹ ਇਹ ਸਾਫ਼ ਸਹੀ ਪਈ ਹੁੰਦੀ ਹੈ ਕਿ ਹਠ ਜੋਗ ਤੇ ਕਰੜੇ ਤਪ ਕਰਕੇ ਤੁਸੀਂ ਸਰੀਰ ਨੂੰ ਸਾਧੋਗੇ। ਸਰੀਰ ਨੂੰ ਸਾਧ ਲਿਆ, ਫਿਰ ਕੀ ਕਰੋਗੇ? ਫਿਰ ਟੋਲੋਗੇ ਪਰਮੇਸ਼ਰ ਜੀ ਦਾ ਮਿਲਾਪ। ਸਤਿਗੁਰ ਨੇ ਸਾਈਂ ਦੀ ਸਿਫਤ ਸਲਾਹ ਸਿਖਾਈ ਹੈ ਉਹਨਾਂ ਨੂੰ ਸਿਖਾਈ ਕਿ ਮਾਰਗ ਸੁਗਮ ਦਾ ਤੇ ਫਲ ਬਹੁਤਾ। ਸੁਗਮ ਕਹੀਏ ਸੁਖਾਲਾ, ਮਾਰਗ ਸੌਖ ਦਾ ਤੇ ਫਲ ਬਹੁਤਾ। ਇਹ ਸਿੱਧਾ ਸਾਈਂ ਮਿਲਾਪ ਵੱਲ ਲੈ ਜਾਂਦਾ ਹੈ। ਹਉਮੈ ਨੂੰ ਕੁਛ ਤਾਂ ਖਾ ਜਾਏਗਾ ਦਾਨ ਤੇ ਨਾਮ। ਤੇ ਜਦ ਨਾਮ ਨੂੰ ਬਾਣੀ ਬਣਾਓਗੇ, ਸਿਫਤ ਸਲਾਹ, ਤਾਂ ਨਾਲੇ ਵਾਹਿਗੁਰੂ ਮਿਲ ਪਊ, ਨਾਲੇ ਹਉ ਤੋਂ ਖਹਿੜਾ ਛੁੱਟ ਜਾਊ। ਜੋ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਵਿੱਚ ਲੱਗ ਕੇ ਰੰਗ ਵਿੱਚ ਆ ਗਿਆ, ਉਸ ਦੀ ਹਉਮੈ ਕਿੱਥੇ ਰਹੀ? ਤੇ ਜੋ ਪ੍ਰੇਮ ਵਿੱਚ ਆ ਕੇ ਸਦਾ ਉਸ ਦੇ ਰੰਗ ਵਿੱਚ ਰਹਿੰਦਾ ਹੈ, ਸਮਝੋ ਫਿਰ ਉਹ ਉਸ ਨੂੰ ਮਿਲ ਪਿਆ ਹੈ। ਤੋ ਸਾਧ ਸੰਗਤ ਜੀ, ਇਹ ਬਚਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਨੇ ਭਾਈ ਮਾਲੋ ਤੇ ਭਾਈ ਮੰਗਾ ਉਹਨਾਂ ਨੂੰ ਦ੍ਰਿੜ ਕਰਾਏ। ਉਹਨਾਂ ਨੇ ਮਨ ਵਿੱਚ ਵਸਾ ਕੇ ਰੱਖੇ, ਹਿਰਦੇ 'ਚ ਵਸਾਏ। ਹਿਰਦੈ ਨਾਮ ਵਸਾਏ ਹੋ, ਘਰ ਬੈਠੇ ਗੁਰੂ ਧਿਆਏ ਹੋ। ਮਹਾਰਾਜ ਨੇ ਕਿਰਪਾ ਕੀਤੀ, ਬਚਨ ਉਹਨਾਂ ਦੇ ਅੰਦਰ ਵਸੇ। ਉਹਨਾਂ ਨੇ ਸਿਫਤ ਤੇ ਸਲਾਹ ਦਾ ਕੱਪੜਾ ਆਪਣੇ ਉੱਪਰ ਓੜ੍ਹਿਆ, ਪ੍ਰੇਮਾ ਭਗਤੀ ਕੀਤੀ, ਆਪ ਤਰੇ, ਅਨੇਕਾਂ ਨੂੰ ਤਾਰਿਆ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਸੋ ਬਾਕੀ ਅਗਲਾ ਪ੍ਰਸੰਗ ਫਿਰ ਕੱਲ੍ਹ। ਅੱਗੇ ਜੋ ਪ੍ਰਸੰਗ ਆ ਰਿਹਾ ਹੈ, ਉਹ ਪਾਵਨ ਭਾਈ ਲਹਿਣਾ ਜੀ, ਜਿਹੜੇ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਬਣੇ, ਉਹਨਾਂ ਦਾ ਪ੍ਰਸੰਗ ਆ ਰਿਹਾ, ਬੜੇ ਪਿਆਰ ਵਾਲਾ ਹੈ। ਉਹ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।